ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਇਸ ਚੈਨਲ ਦਾ ਧੰਨਵਾਦ ਕਰਦਾ ਜਿਹੜੇ ਸਾਡੀ ਆਵਾਜ਼ ਨੂੰ ਬੁਲੰਦ ਕਰਨ ਲਈ ਇੱਥੇ ਪਹੁੰਚੇ ਆ। ਸਾਡੀ ਅੱਜ ਸਮੂਹ ਜਿਹੜੀ ਆਮ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਆ ਔਰ ਸਾਰੇ ਜਿੰਨੇ ਵੀ ਵਲੰਟੀਅਰ ਸਾਥੀ, ਸਾਰੇ ਅਸੀਂ ਇੱਥੇ ਭੁੱਖ ਹੜਤਾਲ ਤੇ ਬੈਠੇ ਆ, ਕਿਉਂਕਿ ਸਾਡੇ ਨੇਤਾ ਜਿਹੜੇ ਇਮਾਨਦਾਰ ਨੇਤਾ ਕੇਜਰੀਵਾਲ ਜੀ ਆ, ਉਹਨਾਂ ਨੂੰ ਬਹੁਤ ਡਿਕਟੇਟਰਸ਼ਿਪ ਹੁਕਮਾਂ ਰਾਹੀਂ ਜਿਹੜਾ ਮੋਦੀ ਸਾਹਿਬ ਨੇ ਕਾਫੀ ਚਿਰ ਤੋਂ ਅੰਦਰ ਕੀਤਾ। ਹੋਰ ਵੀ ਸਾਡੇ ਜਿਹੜੇ ਨੇਤਾ ਵਾ, ਸੰਜੇ ਸਿੰਘ, ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ, ਜਿਹੜੇ ਕਿ ਬੜੀ ਇਮਾਨਦਾਰੀ ਦੇ ਨਾਲ ਸਾਰਾ ਕੰਮ ਕਰ ਰਹੇ ਸੀਗੇ ਔਰ ਸਾਰੀ ਸਰਕਾਰਾਂ ਚਲਾ ਰਹੇ ਸੀਗੇ, ਉਹਨਾਂ ਨੂੰ ਫੜ ਕੇ ਤੇ ਅੰਦਰ ਕੀਤਾ ਹੈ। ਇਹ ਪਹਿਲੀ ਸਰਕਾਰ ਆ ਮੋਦੀ ਸਰਕਾਰ ਦੀ ਕਿ ਜਿਹੜੇ ਇੱਦਾਂ ਦਾ ਜਿਹੜਾ ਰਵੱਈਆ ਵਿਰੋਧੀ ਪਾਰਟੀਆਂ ਨਾਲ ਕਰ ਰਹੀ ਆ, ਔਰ ਪਹਿਲਾਂ ਕਿਸੇ ਵੀ ਕੋਈ ਮਿਸਾਲ ਨਹੀਂ ਮਿਲਦੀ ਕਿ ਇਹੋ ਜਿਹੀ ਸਰਕਾਰ ਕੋਈ ਆਈ ਹੋਵੇ ਜਿਹਨੇ ਕਿ ਵਿਰੋਧੀਆਂ ਨੂੰ ਹੀ ਅੰਦਰ ਕੀਤਾ ਹੋਵੇ। ਔਰ ਪਹਿਲਾਂ ਵੀ ਇਸ ਸਰਕਾਰ ਦੇ ਜਿਹੜੇ ਫੈਸਲੇ ਬੜੇ ਬੇਹੂਦਾ ਫੈਸਲੇ ਸੀ। ਨੋਟਬੰਦੀ ਦੇ ਵਿੱਚ ਇਹਨਾਂ ਨੇ ਲੋਕਾਂ ਨੂੰ ਰੋਲਿਆ ਗਲੀਆਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ, ਕਈਆਂ ਦੀਆਂ ਡੈਥ ਹੋ ਗਈਆਂ, ਉਹ ਵੀ ਇੱਕ ਬੇਤੁਕਾ ਫੈਸਲਾ ਸੀ। ਉਸ ਤੋਂ ਬਾਅਦ ਕਰੋਨਾ ਜਿਹੜਾ ਵਾ ਉਹਦਾ ਫੈਲਾਅ ਕਰਕੇ, ਜਿੱਦਾਂ ਉਹਦਾ ਝੂਠਾ ਪ੍ਰਚਾਰ ਕਰਕੇ ਉਹ ਵੀ ਲੋਕਾਂ ਨੂੰ ਬੜਾ ਲੁੱਟਿਆ ਤੇ ਕੁੱਟਿਆ। ਔਰ ਉਹਨਾਂ ਕੰਪਨੀਆਂ ਕੋਲੋਂ ਹੀ ਜਿਨ੍ਹਾਂ ਨੇ ਵੈਕਸੀਨ ਵੇਚੀ, ਉਹਨਾਂ ਕੋਲੋਂ ਇਹਨਾਂ ਨੇ ਕਰੋੜਾਂ ਅਰਬਾਂ ਖਰਬਾਂ ਦੇ ਫੰਡ ਲਏ ਆ, ਜਿਹੜੇ ਉਹ ਅੱਜ ਸਾਰੇ ਉਜਾਗਰ ਹੋ ਗਏ ਆ। ਔਰ ਇਹ ਜਿਹੜੇ ਕੋਈ ਵੀ ਇਮਾਨਦਾਰੀ ਨਾਲ ਕਿਸੇ ਨੂੰ ਕੰਮ ਕਰਨ ਨਹੀਂ ਦੇ ਰਿਹਾ, ਹਿਟਲਰਸ਼ਾਹੀ ਜਿਹੜੀ ਇਹ ਪੂਰੀ ਇੰਡੀਆ ਦੇ ਵਿੱਚ ਚੱਲ ਚੁੱਕੀ ਆ। ਔਰ ਜੇ ਇਸ ਨੂੰ ਨਾ ਰੋਕਿਆ ਗਿਆ ਤਾਂ ਉਹ ਦਿਨ ਦੂਰ ਨਹੀਂ ਜਦ ਇੰਡੀਆ ਜਿਹੜਾ ਵਾ ਉਹ ਗੁਲਾਮ ਹੋ ਜਾਏਗਾ, ਜਿਹੜਾ ਕੰਪਨੀਆਂ ਦੀਆਂ, ਅਡਾਨੀ ਅੰਬਾਨੀ ਦਾ ਗੁਲਾਮ ਬਣ ਕੇ ਰਹਿ ਜਾਏਗਾ। ਔਰ ਮੋਦੀ ਸਰਕਾਰ ਦੀਆਂ ਨੀਤੀਆਂ ਦਾ ਕਰਕੇ ਜਿਹੜਾ ਇੰਡੀਆ ਜਿਹੜਾ ਬਿਲਕੁਲ ਗਰੀਬੀ ਦੇ ਵਿੱਚ ਆ ਜਾਏਗਾ ਔਰ ਇੱਕ ਜਿਹੜਾ ਬਿਲਕੁਲ ਸਾਰੇ ਦੇਸ਼ਾਂ ਦੇ ਵਿੱਚ ਸਭ ਤੋਂ ਗਰੀਬ ਕੰਟਰੀ ਦੇ ਤੌਰ ਤੇ ਜਾਣਿਆ ਜਾਵੇਗਾ। ਉਹ ਅਸੀਂ ਸਾਰੇ ਅੱਜ ਇਸੇ ਕੰਮ ਨੂੰ ਰੋਕਣ ਵਾਸਤੇ ਇਸੇ ਭੁੱਖ ਹੜਤਾਲ ਤੇ ਬੈਠੇ ਹਾਂ ਔਰ ਕੇਜਰੀਵਾਲ ਜੀ ਦੇ, ਭਗਵੰਤ ਮਾਨ ਜੀ ਦੇ ਹੱਕ ਦੇ ਵਿੱਚ ਕਿ ਇਹੋ ਜਿਹੇ ਇਮਾਨਦਾਰ ਨੇਤਾ ਜਿਹੜੇ ਸਾਡੇ, ਉਹਨਾਂ ਨੂੰ ਬਲ ਮਿਲੇ ਔਰ ਉਹ ਇਹੋ ਜਿਹੇ।